ਜਿਵੇਂ ਕਿ ਮੈਂ ਪੰਜਾਬ ਯੂਨੀਵਰਸਿਟੀ ਤੇ ਮੈਂ ਗੱਲ ਕਰਨ ਜਾ ਰਿਹਾ ਜਦੋਂ ਦੇ ਸਾਡੇ ਲੀਡਰ ਨਰਿੰਦਰ ਮੋਦੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਤੇ ਮੇਰੇ ਲੀਡਰ ਸਾਡੇ ਖਰ ਮੰਤਰੀ ਅਮਿਤ ਸ਼ਾਹ ਜੀ ਇਸੇ ਕਰਕੇ ਤਾਂ ਮੈਨੂੰ ਉਹਨਾਂ ਨੇ ਆਪਣੇ ਕੈਬਨਿਟ ਚ ਲਿਆ ਹੋਇਆ ਮਿਨਿਸਟਰੀ ਚ ਲਿਆ ਹੋਇਆ ਵੀ ਕੋਈ ਵੀ ਪੰਜਾਬ ਦੀ ਗੱਲ ਹੋਵੇ ਉਹਦੇ ਵਿੱਚ ਕੋਈ ਐਸੀ ਗੱਲ ਕਿੰਤੂ ਪ੍ਰੰਤੂ ਨਾ ਹੋਵੇ ਮੈਂ ਕਲੀਅਰ ਕੱਲ ਪਹਿਲਾਂ ਸਭ ਤੋਂ ਕਰ ਦਵਾਂ ਵੀ ਬਿਲਕੁਲ ਜੋ ਪੰਜਾਬ ਯੂਨੀਵਰਸਿਟੀ ਦੇ ਜਿਵੇਂ ਪਹਿਲਾਂ ਸੀ ਉਸੇ ਤਰੀਕੇ ਨਾਲ ਅੱਜ ਸ਼ਾਮ ਨੂੰ ਅੱਜ ਕੁਸ਼ ਚਿਰ ਬਾਅਦ ਜਾਂ ਸਵੇਰ ਤੱਕ ਬਿਲਕੁਲ ਕਲੀਅਰ ਆਰਡਰ ਦੁਬਾਰਾ ਜਾਰੀ ਹੋ ਜਾਣਗੇ ਪਹਿਲਾਂ ਵੀ ਹੋ ਗਿਆ ਸੀ নোਟੀਫਿਕੇਸ਼ਨ ਪਰ ਇੱਕ ਉਹਦੂਆਦ ਲੈਟਰ ਆਈ ਜਿਸ ਨਾਲ ਕਨਫਿਊਜ਼ਨ ਹੋ ਗਈ ਪਰ ਮੈਂ ਤੁਹਾਨੂੰ ਮਿਸ਼ਵਾਸ਼ ਦਿਵਾਉਣਾ ਸਾਰੀ ਸਾਡੀ ਭਾਜਪਾ ਦੀ ਲੀਡਰਸ਼ਿਪ ਨੇ ਇਕੱਲੇ-ਇਕੱਲਿਆਂ ਨੇ ਲੀਡਰਸ਼ਿਪ ਨਾਲ ਗੱਲ ਕੀਤੀ ਤੇ ਮੈਂ ਕਿਉਂਕਿ 2-3 ਦਿਨ ਸਿਰਫ ਇਲੈਕਸ਼ਨਾਂ ਚ ਸੀਗੇ ਤਰਨ ਤਰਨ ਦੀਆਂ ਚ ਜਿਹਦੇ ਕਰਕੇ 1-2 ਦਿਨ ਲੱਗ ਗਏ ਨਹੀਂ ਬਿਲਕੁਲ ਵੀ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿਸੇ ਨੂੰ ਵੀ ਉਦੋਂ ਵੀ ਭਾਜੇਪੀ ਨਰਿੰਦਰ ਮੋਦੀ ਜੀ ਅਮਿਤ ਸ਼ਾਹ ਜੀ ਕਦੇ ਕੋਈ ਐਸਾ ਨਹੀਂ ਚਾਹੁੰਦੇ ਸੀ ਕਿਸਾਨ ਐਡੀਟਿਸ਼ਨ ਮਿਲੇ ਵੀ ਉਹ ਵੀ ਬਿੱਲ ਬਣਿਆ ਉਸ ਵੇਲੇ ਅਕਾਲੀ ਦਲ ਜਿਵੇਂ ਮੈਂ ਮੰਤਰੀ ਹਾਂ ਉਸ ਵੇਲੇ ਅਕਾਲੀ ਦਲ ਵੀ ਬੀਬੀ ਜੀ ਮੰਤਰੀ ਸੀ ਉਹ ਬਿੱਲ ਬਣਵਾ ਕੇ ਜਦੋਂ ਪਿੱਛੋਂ ਵਿਰੋਧ ਹੋਇਆ ਛੱਡ ਕੇ ਭੱਜ ਗਏ ਕੱਲ ਹੀ ਅਭੀ ਜਦੋਂ ਪੰਜਾਬ ਦਾ ਨਮਾਇੰਦਾ ਵਿੱਚ ਬਿਠਾਇਆ ਹੋਵੇ ਉਹਨਾਂ ਨੇ ਸਾਡੀ ਡਿਊਟੀ ਵਾਗੀ ਆ ਫਰਜ ਬਣਦਾ ਹੈ ਉਹਨਾਂ ਨਾਲ ਕੱਲ ਦੱਸਣ ਦਾ ਉਹ ਤਾਂ ਸੁਧਾਰ ਕਰਨਾ ਚਾਹੁੰਦੇ ਸੀ ਪਰ ਇਹ ਸੁਧਾਰ ਬੱਕਰੀ ਗੱਲ ਆ ਪੁਰੇ ਸਾਡੇ ਪੀੜੀਆਂ ਤਿੰਨ ਤਿੰਨ ਚਾਰ ਚਾਰ ਪੀੜੀਆਂ ਜਿਹੜੀਆਂ ਉਹ ਮੋਸ਼ਨਸ ਨਾਲ ਜੁੜੀਆਂ ਹੋਈਆਂ ਆ ਪੰਜਾਬ ਇਹ ਕੱਲ ਜਦੋਂ ਉਹਨਾਂ ਨੂੰ ਦੱਸੀ ਉਹ ਕਹਿੰਦੇ ਜੀ ਬਿਲਕੁਲ ਅਸੀਂ ਤਾਂ ਇਹ ਗੱਲ ਬਿਲਕੁਲ ਜੋ ਤੁਸੀਂ ਕਹਿੰਦੇ ਹੋ ਇਨ ਬਿਨ ਇਹ ਮੰਨੀ ਗਈ ਲਾਗੂ ਹੋਊਗੀ ਅਸੀਂ ਵਿਰੋਧ ਥੋੜੀ ਕਰਨ ਦੀ ਕਿਸੇ ਦਾ ਸੁਧਾਰ ਦੀ ਗੱਲ ਜੋ ਸਾਡੇ ਕੋਲ ਆਈ ਸੀ 2 ਸਾਲ ਕਮੇਟੀ ਚ ਨਾ ਉੱਥੇ ਮੁੱਖ ਮੰਤਰੀ ਸਾਹਿਬ ਗਏ ਕਦੇ ਗੱਲ ਕਰਨ ਪਿਛਲੀਆਂ ਸਾਲਾਂ ਚ ਜਿੱਦੜ ਦੇ ਬਣੇ ਆ ਇੱਕ ਮੀਟਿੰਗ ਅਟੈਂਡ ਮੁੱਖ ਮੰਤਰੀ ਨੇ ਨਹੀਂ ਕੀਤੀ ਇੱਕ ਮੀਟਿੰਗ ਐਜੂਕੇਸ਼ਨ ਮਿਨਿਸਟਰ ਨੇ ਨਹੀਂ ਕੀਤੀ ਇੱਕ ਮੀਟਿੰਗ ਇਹਨਾਂ ਦੇ ਕਿਸੇ ਸਪੀਕਰ ਨੇ ਨਹੀਂ ਕੀਤੀ ਕਿਸੇ ਐਮਐਲਏ ਨੇ ਕੀਤੀ ਤੇ ਇਸ ਕਰਕੇ ਇਹ ਇਹ ਗੱਲ ਵੀ ਤਦ ਹੋਈ ਆ ਪਰ ਬਿਲਕੁਲ ਮੈਂ ਤੁਹਾਨੂੰ ਮਿਸ਼ਵਾਸ਼ ਦਿਵਾਉਣਾ ਅਸੀਂ ਕਿਸੇ ਨੌਜਵਾਨ ਬੱਚਿਆਂ ਨੂੰ ਆਪਣੇ ਨੂੰ ਐਜੀਟੇਸ਼ਨ ਦੇ ਨਾਲ ਤੇ ਪਾਉਣਾ ਮੈਂ ਉੱਥੇ ਭਾਸ਼ਣ ਸੁਣ ਰਿਹਾ ਕੋਈ ਕਨ ਡੰਡਾ ਚੱਕ ਲੋ ਜੀ ਕੋਈ ਪੜ੍ਹਿਆ ਲਿਖਿਆ ਐਜੂਕੇਟਿਡ ਬੱਚੇ ਆ ਸਾਡੇ ਉਹਨਾਂ ਨੂੰ ਅਸੀਂ ਹਥਿਆਰ ਉਹਨਾਂ ਨੂੰ ਧਰਨੇ ਉਹਨਾਂ ਨੂੰ ਭੁਖੜਦਾਲਾਂ ਤੇ ਪੇਟਵਾਣਾ ਸਾਡੇ ਮਸੂਮ ਪਛਾਣੀਆਂ ਭੈਣਾ ਬੱਚੇ ਸਾਡੇ ਅਸੀਂ ਕਾਦੇ ਲਈ ਬੈਠੇ ਥੋਡੇ ਲਈ ਇਸ ਕਰਕੇ ਬਿਲਕੁਲ ਇਹ ਮੈਂ ਹੱਥ ਜੋੜ ਕੇ ਮਾਫੀ ਮੰਗਦਾ ਜੇ ਦੋ ਦੋ ਦਿਲ ਤੁਹਾਨੂੰ ਤਕਲੀਫ ਹੋਈ ਆ ਉਹਦੇ ਲਈ ਵੀ ਪਰ ਬਿਲਕੁਲ ਸਾਫ਼ ਤੌਰ ਤੇ ਇਹ ਕਲੀਅਰ ਘਟ ਜਿਹੜਾ ਇਹ ਆਰਡਰ ਆ ਜਾਏਗਾ ਬਿਲਕੁਲ ਵੀ ਕੋਈ ਕਿਨਪਰੰਤ ਨੂੰ ਜਿਵੇਂ ਪਹਿਲਾਂ ਪੰਜਾਬ ਯੂਨੀਵਰਸਿਟੀ ਚੱਲਦੀ ਸੀ ਪੰਜਾਬ ਵਾਲੇ ਪੰਜਾਬੀ ਹੀ ਉਹਨੂੰ ਚਲਾਉਣਗੇ ਉਹਦੇ ਵਿੱਚ ਕੋਈ ਕਿੰਤੂ ਬ੍ਰਾਂਤੀ ਨਹੀਂ ਧੰਨਵਾਦ